ਮਨ ਦੇ ਵਿੱਚ ਸੋਗ ਹੈ, ਚਿੰਤਾ ਹੈ, ਇਹ ਦੋ ਬੜੇ ਭਿਅੰਕਰ ਰੋਗ ਨੇ ਮਨ ਦੇ ਵਿੱਚ। ਤਨ ਦੇ ਵਿੱਚ ਤੇ ਹਜ਼ਾਰਾਂ ਰੋਗ ਨੇ। ਇਸ ਵਾਸਤੇ ਜਦ ਕੋਈ ਰੋਗੀ ਹੋਵੇ ਤੇ ਅਸੀਂ ਪੁੱਛ ਲੈਂਦੇ ਹਾਂ, ਤੈਨੂੰ ਕਿਹੜਾ ਰੋਗ ਹੈ, ਕਿਹੜਾ ਰੋਗ ਹੈ? ਕਿਉਂਕਿ ਰੋਗ ਇੱਕ ਤੇ ਹੈ ਨਹੀਂ, ਹਜ਼ਾਰਾਂ ਨੇ। ਪਰ ਜਦ ਬੰਦਾ ਤੰਦਰੁਸਤ ਹੋਵੇ ਤੇ ਸਾਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਤੈਨੂੰ ਕਿਹੜੀ ਤੰਦਰੁਸਤੀ ਹੈ। ਤੰਦਰੁਸਤੀ ਤੇ ਇੱਕ ਹੁੰਦੀ ਹੈ। ਰੋਗਾਂ ਦਾ ਨਾ ਹੋਣਾ ਤੰਦਰੁਸਤੀ ਹੁੰਦਾ ਹੈ। ਸਾਨੂੰ ਪੁੱਛਣ ਦੀ ਲੋੜ ਨਹੀਂ ਤੈਨੂੰ ਕਿਹੜੀ ਤੰਦਰੁਸਤੀ ਹੈ, ਕਿਉਂਕਿ ਉਹ ਇੱਕੋ ਹੀ ਆਉਂਦੀ ਹੈ। ਤੈਨੂੰ ਕਿਹੜਾ ਰੋਗ ਹੈ ਪੁੱਛਣਾ ਪੈਂਦਾ, ਰੋਗ ਇੱਕ ਨਹੀਂ ਆਉਂਦਾ, ਇੱਕ ਨਹੀਂ ਆਉਂਦਾ, ਹਜ਼ਾਰਾਂ ਰੋਗ ਨੇ। ਸਰੀਰ ਇੱਕ ਹੈ, ਹਜ਼ਾਰਾਂ ਰੋਗ ਨੇ। ਅੱਖਾਂ ਰੋਗੀ ਆਉਣਗੀਆਂ, ਨਹੀਂ ਤੇ ਕੰਨ ਰੋਗੀ ਨੇ, ਨਹੀਂ ਤੇ ਦੰਦ ਰੋਗੀ ਨੇ, ਨਹੀਂ ਤੇ ਹਾਰਟ ਰੋਗੀ ਹੈ, ਬ੍ਰੇਨ ਰੋਗੀ ਹੈ, ਪੇਟ ਰੋਗੀ ਹੈ, ਗੋਡੇ ਰੋਗੀ ਨੇ, ਪੈਰ ਰੋਗੀ ਨੇ, ਜਾਂ ਜੋੜਾਂ ਦਾ ਦਰਦ ਹੈ, ਸਾਰੇ ਜੋੜ ਰੋਗੀ ਨੇ। ਕੋਈ ਇੱਕ ਬੁਖਾਰ ਹੈ, ਕੋਈ ਇੱਕ ਤਰ੍ਹਾਂ ਦਾ ਬੁਖਾਰ ਹੈ, ਸੈਂਕੜੇ ਕਿਸਮਾਂ ਦੇ ਬੁਖਾਰ ਨੇ। ਔਰ ਨਵੇਂ ਤੋਂ ਨਵੇਂ ਰੋਗ ਵੀ ਪੈਦਾ ਹੁੰਦੇ ਰਹਿੰਦੇ ਨੇ। ਰੋਗ ਹਜ਼ਾਰਾਂ ਨੇ ਔਰ ਪਹਿਚਾਣ ਵਾਸਤੇ ਮਨੁੱਖ ਨੇ ਹਰ ਰੋਗ ਨੂੰ ਨਾਮ ਵੀ ਦੇ ਦਿੱਤਾ ਹੈ, ਫਲਾਣਾ ਰੋਗ ਹੈ, ਫਲਾਣਾ ਰੋਗ ਹੈ, ਫਲਾਣਾ ਰੋਗ ਹੈ। ਇਸ ਵਾਸਤੇ ਪੁੱਛਣਾ ਪੈਂਦਾ ਤੈਨੂੰ ਕਿਹੜਾ ਰੋਗ ਹੈ। ਪਰ ਤੰਦਰੁਸਤ ਹੋਵੇ ਤੇ ਫਿਰ ਪੁੱਛਣ ਦੀ ਲੋੜ ਨਹੀਂ ਤੈਨੂੰ ਕਿਹੜੀ ਤੰਦਰੁਸਤੀ ਹੈ। ਹੁਣ ਦੂਸਰਾ ਪਹਿਲੂ ਮੈਂ ਬਿਆਨ ਕਰਾਂ, ਜਿਹੜੇ ਤੰਦਰੁਸਤ ਦਿਖਾਈ ਦਿੰਦੇ ਨੇ ਤੰਦਰੁਸਤ ਨਹੀਂ ਨੇ। ਕਿਉਂ? ਅਜੇ ਰੋਗ ਪੀੜਾ ਨਹੀਂ ਬਣਿਆ। ਸੀਮਾ ਵਿੱਚ, ਸੀਮਾ ਵਿੱਚ ਰੋਗੀ ਸਾਰੇ ਹੀ ਨੇ। ਸਤਿਗੁਰ ਦੀ ਬਾਣੀ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਾਰੇ ਰੋਗੀ ਨੇ। ਤੇ ਦੂਸਰੇ ਪਾਸੇ ਚਿੰਤਤ ਹੀ ਦੀਸੈ ਸਭ ਕੋਇ, ਸਾਰੇ ਚਿੰਤਾਤੁਰ ਨੇ, ਸਾਰਿਆਂ ਦੇ ਅੰਦਰ ਸੋਗ ਵੀ ਹੈ। ਸਾਰਿਆਂ ਕੋਲ ਸਰੀਰਕ ਤੌਰ ਤੇ ਵੀ ਰੋਗ ਨੇ, ਸਾਰਿਆਂ ਕੋਲ ਮਾਨਸਿਕ ਤੌਰ ਤੇ ਵੀ ਸੋਗ ਨੇ, ਚਿੰਤਾ। ਇਹ ਦੋਵੇਂ ਤਲ ਮਨੁੱਖ ਦੇ ਰੋਗੀ ਨੇ। ਇਹ ਤਨ ਕਰਕੇ ਵੀ ਰੋਗੀ ਹੈ, ਇਹ ਮਨ ਕਰਕੇ ਵੀ ਰੋਗੀ।
ਮਨ ਕਰਕੇ ਚਿੰਤਾਤੁਰ ਹੈ, ਮਨ ਕਰਕੇ ਸੋਗ ਦੇ ਚ ਹੈ। ਮਨ ਦੇ ਇਹ ਦੋ ਰੋਗ ਮੰਨੇ ਗਏ ਨੇ, ਸੋਗ ਤੇ ਚਿੰਤਾ। ਸੋਗ ਜੋ ਕੋਲ ਸੀ ਚਲਾ ਗਿਆ, ਭਰਾ ਹੈ ਸੀ ਚਲਾ ਗਿਆ, ਅੱਜ ਨਹੀਂ ਹੈ। ਮਾਂ ਹੈ ਸੀ ਅੱਜ ਨਹੀਂ ਹੈ, ਚਲੀ ਗਈ। ਕੋਈ 70-75 ਸਾਲ ਦੇ ਇੱਕ ਬੁੱਢੇ ਨੇ ਵੀ, ਬਿਰਧ ਨੇ, ਪਰਸੋਂ ਮਾਂ ਨੂੰ ਯਾਦ ਕਰਦਿਆਂ ਆਇਆ, ਉਹਦੀਆਂ ਅੱਖਾਂ ਭਰ ਆਈਆਂ, ਮਾਂ ਦੀ ਗੱਲ ਸੁਣਾ ਰਿਹਾ ਸੀ। ਹੁਣ ਆਪ ਦਾਦਾ ਬਣਿਆ ਹੋਇਆ, ਪਰ ਮਾਂ ਨਹੀਂ ਭੁੱਲਦੀ। ਮੈਂ ਉਹਨੂੰ ਕਿਹਾ, ਇੱਕ ਰੱਬੋਂ ਹੀ ਖੇਡ ਹੈ, ਜਦ ਮਨੁੱਖ ਨੂੰ ਕਿਧਰੇ ਅਚਾਨਕ ਚੋਟ ਲੱਗ ਜਾਏ, ਮੂੰਹੋਂ ਨਿਕਲ ਜਾਂਦਾ ਮਾਂ, ਉਹੀ ਮਾਂ, ਪਿਓ ਨਹੀਂ ਨਿਕਲਦਾ, ਮਾਂ ਹੀ ਨਿਕਲਦਾ। ਅਚਾਨਕ ਕੋਈ ਗਹਿਰੀ ਚੋਟ ਲੱਗ ਜਾਏ, ਅਚਾਨਕ ਕੋਈ ਹਾਦਸਾ ਹੋ ਜਾਏ, ਮੂੰਹ ਚੋਂ ਨਿਕਲਦਾ ਹੈ ਮਾਂ। ਹੋਰ ਵੀ ਅਰਜ਼ ਕਰਾਂ, ਮਨੋਵਿਗਿਆਨਕ ਵੀ ਕਹਿੰਦੇ ਨੇ, ਸੰਤ ਵੀ ਕਹਿੰਦੇ ਨੇ, ਜਦ ਕੋਈ ਬਹੁਤ ਵੱਡੀ ਖੁਸ਼ੀ ਮਿਲ ਜਾਏ ਉਦੋਂ ਵੀ ਮਾਂ ਯਾਦ ਆਉਂਦੀ ਹੈ, ਪਿਓ ਨਹੀਂ ਆਉਂਦਾ, ਭਰਾ ਬੱਚੇ ਬਾਅਦ ਵਿੱਚ ਆਉਣਗੇ, ਪਤਨੀ ਪਤੀ ਬਾਅਦ ਵਿੱਚ, ਮਾਂ ਯਾਦ ਆਉਂਦੀ। ਨਾਮ ਦਾ ਮਿਲ ਜਾਣਾ ਬਹੁਤ ਵੱਡਾ ਸੁੱਖ ਹੈ, ਖੁਸ਼ੀ ਹੈ। ਸਤਿਗੁਰੂ ਵੀ ਬਾਰ-ਬਾਰ ਕਹਿੰਦੇ ਨੇ, ਮਾਈ ਮੇਰੇ ਮਨ ਕੋ ਸੁਖ, ਮਾਈ ਧਨ ਪਾਇਓ ਹਰ ਨਾਮ। ਪਿਓ ਨੂੰ ਨਹੀਂ ਕਹਿੰਦੇ, ਮਾਂ ਨੂੰ। ਮਾਈ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੁਟਕਿਓ, ਕਰ ਬੈਠੋ ਬਿਸਰਾਮ। ਜਿੱਥੇ ਤੱਕ ਮੈਂ ਗਿਣਤੀ ਕੀਤੀ, ਹੋ ਸਕਦਾ ਗਲਤ ਹੋਵੇ, 35 ਦੇ ਕਰੀਬ ਸ਼ਬਦ ਮੈਨੂੰ ਗੁਰੂ ਅਰਜਨ ਦੇਵ ਜੀ ਦੇ ਮਿਲੇ। ਮਾਂ ਨੂੰ ਯਾਦ ਕਰਦਾ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਂ ਨੂੰ ਯਾਦ ਕਰਦਾ। ਬਾਕੀ ਵੀ ਸਾਰੇ ਕਿਧਰੇ ਇੱਕ ਸ਼ਬਦ, ਕਿਧਰੇ ਦੋ ਸ਼ਬਦ। ਬਹੁਤ ਵੱਡੀ ਚੋਟ ਲੱਗ ਜਾਏ, ਬਹੁਤ ਵੱਡਾ ਦੁੱਖ ਮਿਲ ਜਾਏ, ਮੂੰਹੋਂ ਨਿਕਲ ਜਾਂਦਾ ਮਾਂ, ਮਾਂ। ਬਹੁਤ ਵੱਡੀ ਖੁਸ਼ੀ ਮਿਲ ਜਾਏ, ਬਹੁਤ ਵੱਡੀ ਸੰਪਦਾ ਮਿਲ ਜਾਏ, ਯਾਦ ਵਿੱਚ ਆ ਜਾਂਦੀ ਹੈ ਮਾਂ। ਇਹ ਖੁਸ਼ੀ ਮਾਂ ਨੂੰ ਦਸੀਏ, ਪਹਿਲੇ ਮਾਂ ਨੂੰ ਦਸੀਏ।
ਮਾਤਾ ਨੂੰ ਦੱਸੀ ਹੈ। ਮੈਂ ਉਹ ਦਿਨ ਵੀ ਅਰਜ਼ ਕੀਤੀ ਸੀ, ਪਿਤਾ ਦਾ ਸੰਬੰਧ 2-4 ਮਿੰਟ ਦਾ ਹੈ, 10 ਮਹੀਨੇ ਦਾ ਗਰਭ ਧਾਰਨ ਕਰਦੀ ਏ ਇਸਤਰੀ ਮਾਂ, ਫਿਰ ਬਾਅਦ ਦੇ ਚ ਵੀ ਸੰਭਾਲ ਕਰਦੀ ਏ ਮਾਂ, ਫਿਰ ਆਪਣਾ ਹੀ ਸਰੀਰ ਪਿਲਾ ਕੇ, ਦੁੱਧ ਕੀ ਹੈ, ਖੂਨ ਚੋਂ ਹੀ ਬਣਦਾ ਔਰ ਕੀ ਹੈ, ਆਪਣਾ ਹੀ ਖੂਨ ਪਿਲਾ ਕੇ ਉਹਨੂੰ ਵੱਡਾ ਕਰਦੀ ਹੈ। ਤੋ ਬੱਚੇ ਦੇ ਚ 90% ਮਾਂ ਹੀ ਆਉਂਦੀ ਹੈ, ਉਹਦੇ ਸਰੀਰ ਦੇ ਚ, ਉਹਦੇ ਮਾਨਸਿਕ ਮੰਡਲ ਦੇ ਚ ਮਾਂ ਹੀ ਆਉਂਦੀ ਹੈ। ਗਹਿਰੀ ਚੋਟ ਲੱਗ ਜਾਏ ਮਾਂ ਯਾਦ ਆਉਂਦੀ ਹੈ, ਵੱਡੀ ਖੁਸ਼ੀ ਮਿਲ ਜਾਏ ਮਾਂ ਯਾਦ ਆ ਜਾਂਦੀ ਹੈ। ਐਸਾ ਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਵੀ ਮਿਲਦਾ ਹੈ। ਮਾਈ ਚਰਨ ਗੁਰੂ ਮੀਠੇ, ਹੱਦ ਹੋ ਗਈ, ਹਰ ਥਾਂ ਤੇ ਮਾਂ, ਜਗ੍ਹਾ ਜਗ੍ਹਾ ਮਾਂ ਨੂੰ ਯਾਦ ਕੀਤਾ। ਖੁਸ਼ੀ ਸਮੇਂ ਵੀ ਪਤਨੀ, ਪਤੀ, ਭਰਾ, ਭੈਣ, ਪੁੱਤਰ ਬਾਅਦ ਦੇ ਯਾਦ ਆਉਂਦੇ ਨੇ, ਮਾਂ ਪਹਿਲੇ ਯਾਦ ਆਉਂਦੀ, ਪਹਿਲੇ ਯਾਦ ਆਉਂਦੀ। ਦੁੱਖ, ਬਹੁਤ ਗਹਿਰਾ ਦੁੱਖ, ਉਦੋਂ ਵੀ ਜ਼ਬਾਨ ਚੋਂ ਮਾਂ ਹੀ ਨਿਕਲ ਜਾਂਦਾ, ਪੁੱਤ ਨਹੀਂ ਨਿਕਲਦਾ, ਪਿਤਾ ਨਹੀਂ ਨਿਕਲਦਾ, ਮਾਂ। ਔਰ ਗਜ਼ਬ ਦੀ ਗੱਲ ਇਹ ਹੈ, ਦੁਨੀਆ ਦੀਆਂ ਸਾਰੀਆਂ ਭਾਸ਼ਾਵਾਂ ਵਿੱਚ ਮਾਂ ਲਈ ਜੋ ਅੱਖਰ ਹੈ ਪਹਿਲੇ ਮੰਮਾ ਹੀ ਆਉਂਦਾ ਹੈ, ਐਮ ਆਉਂਦਾ ਹੈ। ਫਾਰਸੀ ਦੇ ਵਿੱਚ ਮਾਦਰ ਕਹਿ ਦਿੰਦੇ ਨੇ, ਇੰਗਲਿਸ਼ ਦੇ ਵਿੱਚ ਮਦਰ ਕਹਿ ਦਿੰਦੇ ਨੇ। ਬਹੁਤ ਨਿਕਟਵਰਤੀ ਸ਼ਬਦ ਨੇ ਫਾਰਸੀ ਦੇ ਤੇ ਇੱਥੇ ਇੰਗਲਿਸ਼ ਦੇ, ਉੱਥੇ ਮਦਰ ਕਹਿ ਦਿੰਦੇ ਨੇ, ਫਾਰਸੀ ਦੇ ਵਿੱਚ ਮਾਦਰ ਕਹਿ ਦਿੰਦੇ ਨੇ, ਉਰਦੂ ਦੇ ਵਿੱਚ ਮਾਂ ਕਹਿ ਦਿੰਦੇ ਨੇ, ਹਿੰਦੀ ਦੇ ਵਿੱਚ ਵੀ ਮਾਂ ਕਹਿੰਦੇ ਨੇ। ਔਰ ਦੁੱਖ ਤੇ ਸੁੱਖ ਦੇ ਸਮੇਂ ਚਾਹੇ ਦੁਨੀਆ ਦੇ ਕਿਸੇ ਕੋਨੇ 'ਚ ਮਨੁੱਖ ਹੈ, ਕਿਸੇ ਵੀ ਭਾਸ਼ਾ ਨੂੰ ਬੋਲਦਾ ਹੈ, ਜ਼ਬਾਨ ਚੋਂ ਦੁੱਖ ਦੇ 'ਚ ਮਾਂ ਨਿਕਲਦੀ ਹੈ, ਖੁਸ਼ੀ ਦੇ 'ਚ ਮਾਂ ਯਾਦ ਆਉਂਦੀ ਹੈ, ਮਾਂ ਯਾਦ ਆਉਂਦੀ। ਮੈਂ ਇੱਕ ਦਿਨ ਮੁਹੰਮਦ ਸਾਹਿਬ ਦੀ ਉਚਾਰਨ ਕੀਤੀਆਂ ਕੁਝ ਆਇਤਾਂ ਦਾ ਟੀਕਾ ਪੜ੍ਹ ਰਿਹਾ ਸੀ, ਤਰਜਮਾ, ਜੋ ਦੇਵਬੰਦ ਇਸਲਾਮ ਦਾ ਬਹੁਤ ਵੱਡਾ ਮਦਰਸਾ ਹੈ ਸਹਾਰਨਪੁਰ ਦੇ ਕੋਲ, ਉੱਥੋਂ ਦੀ ਛਪੀ ਹੋਈ ਸੀ। ਮੁਹੰਮਦ ਸਾਹਿਬ ਸਮਝਾਉਂਦੇ ਹੋਏ ਆਪਣੀ ਉਮਤ ਨੂੰ ਕਹਿੰਦੇ ਨੇ, ਜ਼ਮੀਨ ਦੇ ਉੱਤੇ ਜੰਨਤ ਮਾਂ ਦੇ ਕਦਮਾਂ ਦੇ 'ਚ ਹੈ, ਆਸਮਾਨ ਦੇ ਉੱਤੇ ਜੰਨਤ ਖੁਦਾ ਦੇ ਕਦਮਾਂ ਦੇ 'ਚ।
ਉਹ ਇੰਜ ਕਹਿੰਦੇ ਨੇ, ਜ਼ਮੀਨ ਦੇ ਉੱਤੇ ਜੰਨਤ ਮਾਂ ਦੇ ਕਦਮਾਂ ਦੇ 'ਚ ਹੈ, ਆਸਮਾਨ ਦੇ ਉੱਤੇ ਜੰਨਤ ਖੁਦਾ ਦੇ ਕਦਮਾਂ ਦੇ 'ਚ ਹੈ। ਇਸ ਤਰ੍ਹਾਂ ਕਹਿੰਦੇ ਨੇ। ਔਰ ਹੋਰ ਵੀ ਲੰਬਾ ਚੌੜਾ ਜੋ ਹੈ ਖੁਲਾਸਾ ਕੀਤਾ ਹੈ। ਖੈਰ, ਸੁਤੇ ਸਿੱਧ ਇਸ ਸੁਭਾਵਕ ਵਿਚਕਾਰ ਗੱਲ ਆ ਗਈ। ਤਨ ਦੇ ਤਲ ਤੇ ਜੋ ਦੁੱਖ ਪ੍ਰਗਟ ਹੁੰਦਾ ਹੈ ਉਹਨੂੰ ਰੋਗ ਕਹਿੰਦੇ ਨੇ। ਮਨ ਦੇ ਤਲ ਤੇ ਜੋ ਦੁੱਖ ਪ੍ਰਗਟ ਹੁੰਦਾ ਹੈ ਉਹਨੂੰ ਸੋਗ ਕਹਿੰਦੇ ਨੇ। ਰੋਗ ਸੋਗ, ਤਨ ਰੋਗੀ ਮਨ ਸੋਗੀ। ਰੋਗ ਹਜ਼ਾਰਾਂ ਤਰ੍ਹਾਂ ਦੇ ਨੇ, ਬੇਸ਼ੁਮਾਰ ਨੇ, ਅਨੰਤ ਨੇ। ਸੋਗ ਜੋ ਹੈਗਾ ਸੀ ਚਲਾ ਗਿਆ, ਮਾਂ ਹੈ ਸੀ ਚਲੀ ਗਈ, ਪਿਤਾ ਹੈ ਸੀ ਚਲਾ ਗਿਆ, ਭਰਾ ਹੈ ਸੀ ਚਲਾ ਗਿਆ, ਗੁਰੂ ਨਾ ਕਰੇ, ਸੰਤਾਨ ਹੈ ਸੀ ਚਲੀ ਗਈ, ਨਹੀਂ ਰਹੀ, ਮਿੱਤਰ ਹੈ ਸੀ ਨਹੀਂ ਹੈ, ਚਲਾ ਗਿਆ। ਤੋ ਸੋਗ ਸੋਗ। ਹੁਣ ਜੋ ਕੁਛ ਮੈਨੂੰ ਚਾਹੀਦਾ ਹੈ ਪਤਾ ਨਹੀਂ ਮਿਲਣਾ ਹੈ ਕਿ ਨਹੀਂ ਮਿਲਣਾ, ਚਿੰਤਾ, ਸੋਗ ਤੇ ਚਿੰਤਾ। ਕਿਤਨੇ ਮਨਾਂ ਦੇ ਸੋਗ ਚਿੰਤਾ ਹੋਵੇਗੀ। ਸਤਿਗੁਰੂ ਕਹਿੰਦੇ ਨੇ ਚਿੰਤਤ ਹੀ ਦੀਸੈ ਸਭ ਕੋਇ, ਸਾਰੇ। ਕਿਤਨੇ ਕੁ ਤਨਾਂ ਦੇ ਚ ਰੋਗ ਹੋਵੇਗਾ, ਜੋ ਜੋ ਦੀਸੈ ਸੋ ਸੋ ਰੋਗੀ, ਸਾਰੇ ਰੋਗੀ ਨੇ, ਇੱਕ ਵੀ ਤੰਦਰੁਸਤ ਨਹੀਂ ਹੈ, ਸਭ ਰੋਗੀ ਨੇ। ਦੁੱਖ ਇਹਦੇ ਸਾਰਾ ਸੰਸਾਰ ਹੈ, ਸਾਰਾ ਸੰਸਾਰ ਤਨ ਕਰਕੇ ਰੋਗੀ ਹੈ, ਸਾਰਾ ਸੰਸਾਰ ਮਨ ਕਰਕੇ ਸੋਗੀ ਹੈ। ਇੰਜ ਕਹੇ ਦੇ ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸਚ ਬਿਨਾ, ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਇਹ ਜੋ ਦੁੱਖ ਹੈ ਜਿਸ ਦਾ ਜ਼ਿਕਰ ਮਹਾਰਾਜ ਇਸ ਪੰਕਤੀ 'ਚ ਪਏ ਕਰਦੇ ਨੇ, ਬਾਲੀ ਰੋਵੇ ਨਾਏ ਭਤਾਰ, ਚਿੰਤਾ ਹੈ, ਪਤਾ ਨਹੀਂ ਰਿਸ਼ਤਾ ਬਣਨਾ ਹੈ ਕਿ ਨਹੀਂ ਬਣਨਾ, ਚਿੰਤਾ ਚਿੰਤਾ। ਪਤਾ ਨਹੀਂ ਇਹ ਵਸਤੂ ਮਿਲਣੀ ਹੈ ਕਿ ਨਹੀਂ ਮਿਲਣੀ, ਚਿੰਤਾ। ਪਤਾ ਨਹੀਂ ਕਿ ਉਹ ਕੰਮ ਧੰਦਾ ਉਹ ਨੌਕਰੀ ਮਿਲਣੀ ਹੈ ਕਿ ਨਹੀਂ ਮਿਲਣੀ, ਚਿੰਤਾ। ਪਤਾ ਨਹੀਂ ਮੈਂ ਇਲੈਕਸ਼ਨ ਦੇ ਵਿੱਚ ਜਿੱਤਾਂਗਾ ਕਿ ਹਾਰਾਂਗਾ, ਚਿੰਤਾ ਚਿੰਤਾ।
ਚਿੰਤਾ ਦੁਬਿਧਾ ਦੇ ਚ ਆਉਂਦੀ ਹੈ, ਪਤਾ ਨਹੀਂ ਹੋਣਾ ਹੈ ਕਿ ਨਹੀਂ ਹੋਣਾ। ਚਿੰਤਾ। ਸੋਗ ਜੋ ਹੈਗਾ ਸੀ ਤੇ ਚਲਾ ਗਿਆ। ਸੋਗ ਹੈ ਸੀ, ਹੁਣ ਨਹੀਂ ਹੈ। ਬੜਾ ਕਾਰੋਬਾਰ ਦੇ ਚ ਨਫਾ ਸੀ, ਪਰ ਹੁਣ ਨਹੀਂ ਹੈ। ਮਿਨਿਸਟਰ ਹੁੰਦੇ ਸੀ, MP ਹੁੰਦੇ ਸੀ, ਪਰ ਕੀ ਕਰੀਏ, ਹੁਣ ਨਹੀਂ, ਹੁਣ ਨਹੀਂ। ਬੜੀ ਇੱਜ਼ਤ ਹੁੰਦੀ ਸੀ, ਪ੍ਰਤਿਸ਼ਠਾ ਹੁੰਦੀ ਸੀ, ਪਰ ਹੁਣ ਨਹੀਂ। ਬੜੀ ਧਨ ਸੰਪਦਾ ਹੁੰਦੀ ਸੀ ਕੋਲ, ਹੁਣ ਨਹੀਂ, ਹੁਣ ਨਹੀਂ। ਤੋ ਸੋਗ ਜੋ ਹੈ ਸੀ ਚਲਾ ਗਿਆ। ਸੋਗ ਜੋ ਮੈਂ ਚਾਹਨਾ ਮੇਰੇ ਕੋਲ ਹੋਵੇ, ਤੋ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ, ਨਾ ਮਿਲੇ। ਚਿੰਤਾ, ਸੋਗ ਤੇ ਚਿੰਤਾ, ਇਹ ਦੁੱਖ ਮਨ ਦਾ ਹੈ, ਰੋਗ ਦੁੱਖ ਤਨ ਦਾ ਹੈ। ਤੇ ਗੁਰਬਾਣੀ ਕਹਿੰਦੀ ਹੈ ਸਾਰੇ ਹੀ ਰੋਗੀ ਨੇ, ਸਾਰੇ ਹੀ ਸੋਗੀ, ਇੱਕ ਵੀ ਠੀਕ ਨਹੀਂ ਹੈ। ਗੁਸਤਾਖੀ ਮਾਫ। ਪੰਕਤੀਆਂ ਨਾ ਹੁੰਦੀਆਂ ਤੇ ਫਿਰ ਮੈਂ ਐਸਾ ਨਹੀਂ ਕਹਿ ਸਕਦਾ ਸੀ। ਜੋ ਜੋ ਦੀਸੈ ਸੋ ਸੋ ਰੋਗੀ, ਸਭ ਰੋਗੀ। ਦੂਸਰਾ, ਚਿੰਤਤ ਹੀ ਦੀਸੈ ਸਭ ਕੋਇ, ਸਾਰੇ ਹੀ ਚਿੰਤਾਤੁਰ ਨੇ, ਸਾਰੇ ਦੇ ਸਾਰੇ ਚਿੰਤਾਤੁਰ ਨੇ। ਹੁਣ ਮੈਂ ਅਰਜ਼ ਕਰਾਂ, ਦੁੱਖ ਹੈ, ਦੁੱਖ ਹੈ, ਫਿਰ ਦੁੱਖ ਦਾ ਕਾਰਨ ਵੀ ਹੈ, ਕਾਰਨ ਵੀ ਹੈ। ਤੀਸਰਾ, ਨਿਵਰਤੀ ਦਾ ਸਾਧਨ ਵੀ ਹੈ। ਚੌਥਾ, ਸੁੱਖ ਹੈ, ਸੁੱਖ ਹੈ, ਸੁੱਖ ਹੈ। ਦੁੱਖ ਦਾ ਕਾਰਨ ਮਨ ਦਾ ਅੰਧਕਾਰ, ਅਗਿਆਨ। ਤੋ ਅਗਿਆਨ ਦੇ ਤੇ ਮਨ ਭਟਕਦਾ ਹੈ। ਇਹ ਚਿੰਤਾ ਸੋਗ ਅਗਿਆਨ ਤੋਂ ਜਨਮ ਲੈਂਦਾ ਹੈ। ਜਿਸ ਤਰ੍ਹਾਂ ਬਾਹਰ ਅੰਧੇਰਾ ਹੈ, ਤੋ ਅੰਧੇਰੇ ਤੇ ਤਨ ਭਟਕਦਾ ਹੈ, ਕਿਧਰੇ ਠੋਕਰ ਖਾਏਗਾ, ਚੋਟ ਲੱਗ ਜਾਏਗੀ, ਚੋਟ ਲੱਗ ਜਾਏਗੀ। ਬਾਹਰ ਜਿਹੜਾ ਇਹ ਅੰਧੇਰਾ ਹੈ, ਪ੍ਰਕਿਰਤੀ ਆਪੇ ਹੀ ਦੂਰ ਕਰਦੀ ਹੈ। ਸੂਰਜ ਉਦੇ ਹੋ ਜਾਂਦਾ ਹੈ, ਚਾਨਣਾ ਹੋ ਜਾਂਦਾ ਹੈ। ਸੂਰਜ ਗਰੂਬ ਹੋ ਜਾਂਦਾ ਹੈ, ਅੰਧੇਰਾ ਹੋ ਜਾਂਦਾ ਹੈ, ਫਿਰ ਸੂਰਜ ਉਦੇ ਹੋ ਜਾਂਦਾ ਹੈ, ਫਿਰ ਪ੍ਰਕਾਸ਼ ਹੋ ਜਾਂਦਾ ਹੈ। ਹੁਣ ਮੈਂ ਅਰਜ਼ ਕਰਾਂ, ਜੀਵਨ ਦੀ ਰਾਤ ਦੇ ਉੱਤੇ ਕਦੀ ਸੂਰਜ ਚੜ੍ਹਿਆ ਹੀ ਨਹੀਂ, ਅੰਧੇਰਾ ਹੀ ਅੰਧੇਰਾ, ਜਨਮ ਤੋਂ ਲੈ ਕੇ ਮਰਨ ਤੱਕ, ਮਰਨ ਤੱਕ।
ਅੰਧੇਰਾ ਹੀ ਅੰਧੇਰਾ। ਮਨ ਰੇ ਸੰਸਾਰ ਅੰਧ ਗਹਿਰਾ। ਸੰਸਾਰ ਤੇ ਅੰਧੇਰੇ ਦੇ ਚ ਹੈ। ਅਗਰ ਬਾਹਰ ਦੇ ਅੰਧੇਰੇ ਦਾ ਕਿਧਰੇ ਜ਼ਿਕਰ ਹੁੰਦਾ ਤਾਂ ਕਹਿ ਸਕਦੇ ਸੀ ਨਹੀਂ ਹੁਣ ਤੇ ਚਾਨਣਾ ਹੈ, ਕਾਹਦਾ ਅੰਧੇਰਾ ਹੈ, ਹੁਣ ਤੇ ਰੋਸ਼ਨੀ ਹੋ ਗਈ ਹੈ, ਸੂਰਜ ਉਦੇ ਹੋ ਗਏ। ਪ੍ਰਕਿਰਤੀ ਰੋਜ਼ ਰਾਤ ਨੂੰ ਦਿਨ ਦੇ ਚ ਬਦਲਦੀ ਹੈ, ਦਿਨ ਨੂੰ ਰਾਤ ਦੇ ਚ। ਇਸ ਵਾਸਤੇ ਰਾਤ ਆ ਗਈ ਹੈ ਤਾਂ ਉਮੀਦ ਬਣੀ ਹੋਈ ਹੈ ਦਿਨ ਹੋਵੇਗਾ, ਹੋਵੇਗਾ। ਅੰਧੇਰਾ ਹੈ, ਚਾਨਣਾ ਹੋਵੇਗਾ। ਕਿਧਰੇ ਅੰਧੇਰੇ ਦੇ ਜੀਵਨ ਦੀ ਲੋੜ ਪੈ ਗਈ ਰਾਤ ਨੂੰ, ਕੋਈ ਨਹੀਂ, ਅਸੀਂ ਬੱਤੀ ਜਲਾਵਾਂਗੇ, ਘਰ ਚੋਂ ਅੰਧੇਰਾ ਕੱਢਾਂਗੇ, ਕਿਉਂਕਿ ਅੰਧੇਰੇ 'ਚ ਕੰਮ ਨਹੀਂ ਹੋ ਸਕਦਾ, ਅੰਧੇਰੇ 'ਚ ਚੱਲ ਫਿਰ ਨਹੀਂ ਸਕਦੇ, ਅੰਧੇਰੇ 'ਚ ਪੜ੍ਹ ਨਹੀਂ ਸਕਦੇ, ਅੰਧੇਰੇ 'ਚ ਕੁਛ ਵੀ ਨਹੀਂ ਕਰ ਸਕਦੇ। ਕੋਈ ਗੱਲ ਨਹੀਂ, ਬੱਤੀ ਜਲਾਵਾਂਗੇ, ਚਾਨਣਾ ਕਰਾਂਗੇ। ਬਾਹਰ ਦੇ ਅੰਧੇਰੇ ਕਰਕੇ ਮਨੁੱਖ ਇਤਨਾ ਦੁਖੀ ਨਹੀਂ ਹੈ, ਇਹ ਮੈਂ ਅਰਜ਼ ਕਰਦੇ ਹਾਂ। ਦੁੱਖ ਨਿਕਲਦੇ ਨੇ ਅੰਦਰ ਦੇ ਅੰਧਕਾਰ ਤੋਂ, ਉਸ ਅੰਦਰ ਦੇ ਅੰਧਕਾਰ ਨੂੰ ਕਹਿੰਦੇ ਨੇ ਅਗਿਆਨ। ਦੁੱਖ ਹੈ, ਦੁੱਖ ਹੈ, ਦੁੱਖ ਹੈ, ਤਾਂ ਉਹਦਾ ਫਿਰ ਕਾਰਨ ਵੀ ਹੈ ਕਿ ਅਗਿਆਨ। ਅਗਿਆਨ ਇਹ ਕਾਰਨ ਹੈ, ਕੋਈ ਬੋਧ ਨਹੀਂ ਹੈ, ਪਤਾ ਕੁਛ ਵੀ ਨਹੀਂ, ਅੰਧੇਰਾ ਹੀ ਅੰਧੇਰਾ। ਮਨ ਰੇ ਸੰਸਾਰ ਅੰਧ ਗਹਿਰਾ, ਤੋ ਫਿਰ ਕੀ ਕਰੀਏ? ਅੰਧਿਆਰੇ ਦੀਪਕ ਚਾਹੀਏ, ਦੀਵਾ ਚਾਹੀਦਾ। ਅੰਧਿਆਰੇ ਦੀਪਕ ਚਾਹੀਏ, ਇੱਕ ਬਸਤ ਅਗੋਚਰ ਲਈਏ। ਦੀਵੇ ਨਾਲ ਕਿਸ ਤਰ੍ਹਾਂ ਹੋਵੇਗਾ, ਕੀ ਹੋਵੇਗਾ? ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਇਧਰ ਦੀਵਾ ਬਾਲਿਆ, ਅੰਧੇਰਾ ਜਲਿਆ ਚਲਾ ਗਿਆ, ਇਧਰ ਨਾਮ ਦਾ ਦੀਪਕ ਜਲਾਇਆ, ਪਾਪ ਚਲੇ ਗਏ, ਸੰਤਾਪ ਚਲੇ ਗਏ। ਇਧਰ ਧਰਮ ਗ੍ਰੰਥਾਂ ਦਾ ਪਾਠ ਕੀਤਾ, ਉਹਦੀ ਬਾਣੀ ਨੇ ਅੰਧੇਰਾ ਪਾਪਾਂ ਦਾ ਦੂਰ ਕਰ ਦਿੱਤਾ, ਦੁੱਖਾਂ ਦਾ ਦੂਰ ਕਰ ਦਿੱਤਾ। ਵੇਦ ਪਾਠ ਮਤ ਪਾਪਾਂ ਖਾਏ, ਅੰਧਿਆਰੇ ਦੀਪਕ ਚਾਹੀਏ। ਮਨੁੱਖ ਨੇ ਠੀਕ ਹੈ ਸਭ ਤੋਂ ਵੱਡਾ ਤਿਉਹਾਰ ਮੰਨ ਲਿਆ ਦੀਵਾਲੀ, ਦੀਵਾਲੀ, ਪਰ ਬਾਹਰ ਹੀ ਦੀਵੇ ਜਲਾਏ ਨੇ, ਅੰਦਰ ਦੀਪਕ ਨਹੀਂ ਜਲਾਇਆ, ਬਾਹਰ ਚਾਨਣਾ ਕੀਤਾ ਹੈ। ਘਰ ਦੇ ਵਿੱਚ ਖੁਸ਼ੀ ਹੋਵੇ, ਮਨੁੱਖ ਚਾਨਣੇ ਨਾਲ ਪ੍ਰਗਟ ਕਰਦਾ ਹੈ, ਬੱਤੀਆਂ ਜਲਾਉਂਦਾ ਹੈ ਬਹੁਤ ਸਾਰੀਆਂ। ਘਰ ਦੇ ਸ਼ਾਦੀ ਹੈ, ਕੋਈ ਖੁਸ਼ੀ ਹੈ, ਕੋਈ ਖੁਸ਼ੀ ਦਾ ਸਮਾਗਮ ਹੈ, ਫਿਰ ਘਰ ਦੇ ਬੇਸ਼ੁਮਾਰ ਬੱਤੀਆਂ ਜਲਾਉਂਦਾ ਹੈ, ਬੜਾ ਚਾਨਣਾ ਕਰਦਾ ਹੈ। ਸਜਾਵਟ ਚਾਨਣੇ ਨਾਲ ਆਉਂਦੀ ਹੈ, ਅੰਧੇਰੇ ਨਾਲ ਨਹੀਂ ਆਉਂਦੀ। ਜੀਵਨ ਮਹਾਨ ਬਣਦਾ ਹੈ ਗਿਆਨ ਨਾਲ, ਅਗਿਆਨ ਨਾਲ ਨਹੀਂ। ਘਰ ਦੀ ਸਜਾਵਟ ਆਉਂਦੀ ਹੈ ਚਾਨਣੇ ਨਾਲ, ਬੱਤੀਆਂ ਨਾਲ। ਅੰਧੇਰੇ ਨਾਲ ਘਰ ਦੀ ਸਜਾਵਟ ਕੀ ਹੋਵੇਗੀ? ਅੰਧੇਰੇ ਤੇ ਘਰ ਦਿਖਾਈ ਨਹੀਂ ਦਿੰਦਾ, ਗੱਲ ਖਤਮ। ਅਗਿਆਨ ਦੇ ਤੇ ਮਨੁੱਖਤਾ ਦਿਖਾਈ ਨਹੀਂ ਦਿੰਦੀ, ਮਨੁੱਖ ਦਿਖਾਈ ਨਹੀਂ ਦਿੰਦਾ, ਇਨਸਾਨ ਹੈ ਐਸਾ ਦਿਖਾਈ ਵੀ ਨਹੀਂ ਦਿੰਦਾ। ਜਾਂ ਇੰਜ ਕਹਿ ਲਈਏ, ਅੰਧੇਰੇ ਦੇ ਉੱਤੇ ਮਨੁੱਖ ਹੈਵਾਨ ਹੁੰਦਾ ਹੈ, ਇਨਸਾਨ ਨਹੀਂ ਹੁੰਦਾ। ਅੰਧੇਰੇ ਦੇ ਉੱਤੇ ਮਨੁੱਖ ਪਸ਼ੂ ਹੁੰਦਾ ਹੈ। ਮਾਨਸਿਕ ਅੰਧੇਰੇ ਦੇ ਵਿੱਚ ਮਨੁੱਖ ਪਸ਼ੂ ਹੁੰਦਾ ਹੈ, ਕਿਉਂਕਿ ਪਸ਼ੂ ਸਾਰੇ ਹੀ ਅੰਧੇਰੇ ਦੇ ਵਿੱਚ ਨੇ। ਅੰਧੇਰੇ 'ਚ ਕੁਛ ਨਹੀਂ ਦਿਖਾਈ ਦਿੰਦਾ, ਤਾਂ ਪਸ਼ੂ ਨੂੰ ਮਾਂ ਵੀ ਨਹੀਂ ਦਿਖਾਈ ਦਿੰਦੀ, ਪਿਓ ਵੀ ਨਹੀਂ ਦਿਖਾਈ ਦਿੰਦਾ, ਦਾਦਾ ਵੀ ਨਹੀਂ ਦਿਖਾਈ ਦਿੰਦਾ, ਨਾਨੀ ਵੀ ਨਹੀਂ ਦਿਖਾਈ ਦਿੰਦੀ, ਭੈਣ ਵੀ ਨਹੀਂ ਦਿਖਾਈ ਦਿੰਦੀ, ਧੀ ਵੀ ਨਹੀਂ ਦਿਖਾਈ ਦਿੰਦੀ, ਚਾਚਾ ਤਾਇਆ ਮਾਮੇ ਮਾਸੀਆਂ ਕੁਛ ਵੀ ਨਹੀਂ ਦਿਖਾਈ ਦਿੰਦਾ। ਅੰਧੇਰਾ ਹੈ, ਅੰਧੇਰਾ ਹੈ। ਅੰਧੇਰੇ ਵਿੱਚ, ਮਾਨਸਿਕ ਅੰਧੇਰੇ ਤੇ ਮਨੁੱਖ ਵੀ ਫਿਰ ਪਸ਼ੂ ਦੀ ਤਰ੍ਹਾਂ ਹੀ ਜੀਂਦਾ ਹੈ। ਭਰਾ ਨਾਲ ਮੁਕੱਦਮੇਬਾਜ਼ੀ ਹੈ ਥੋੜ੍ਹੀ ਜਿਹਾ ਗਲਤ ਹੈ, ਭਰਾ ਭਰਾ ਨਹੀਂ ਦਿਖਾਈ ਦਿੰਦਾ। ਐਸੀਆਂ ਅਖਬਾਰਾਂ 'ਚ ਖਬਰਾਂ ਆ ਜਾਂਦੀਆਂ ਨੇ, ਫਲਾਣੇ ਨੇ ਪਿਓ ਦਾ ਹੀ ਕਤਲ ਕਰ ਦਿੱਤਾ ਹੈ। ਇੱਕ ਦੋ ਜਗ੍ਹਾ ਇਹ ਹਾਦਸੇ ਦੇਖੇ, ਦੇਖਣ ਨੂੰ ਵੀ ਮਿਲੇ। ਤੋ ਪਿਓ ਉਸ ਨੂੰ ਦਿਖਾਈ ਥੋੜ੍ਹੀ ਦਿੱਤਾ ਸੀ ਕਿ ਪਿਓ ਹੈ। ਭਰਾ ਨਾਲ ਮੁਕੱਦਮੇਬਾਜ਼ੀ ਹੈ, ਭਰਾ ਨੂੰ ਮਾਰਿਆ, ਮਾਰ ਛੱਡਿਆ, ਤੇ ਇਹਨੂੰ ਭਰਾ ਥੋੜ੍ਹੀ ਦਿਖਾਈ ਦਿੱਤਾ। ਪਸ਼ੂ ਨੂੰ ਨਹੀਂ ਦਿਖਾਈ ਦਿੰਦੇ, ਮਾਂ ਹੈ, ਧੀ ਹੈ, ਪਿਤਾ ਹੈ, ਭਰਾ ਹੈ, ਭੈਣ ਹੈ, ਨਾਨੀ ਹੈ, ਚਾਚੀ ਹੈ, ਸੱਸ ਹੈ, ਸਹੁਰਾ ਹੈ, ਨਹੀਂ ਦਿਖਾਈ ਦਿੰਦੇ। ਨਾ ਦਿਖਾਈ ਦੇਣਾ ਹੀ ਕਾਰਨ ਅੰਧੇਰਾ ਹੈ। ਬਾਹਰ ਕੁਛ ਨਾ ਦਿਖਾਈ ਦੇਵੇ, ਬਾਹਰ ਅੰਧੇਰਾ ਹੈ। ਅੰਦਰ ਮਨ ਨੂੰ ਪ੍ਰਮਾਤਮਾ ਔਰ ਮਨੁੱਖਤਾ ਨਾ ਦਿਖਾਈ ਦੇਵੇ ਤਾਂ ਅਗਿਆਨਤਾ ਦਾ ਅੰਦਰ ਅੰਧੇਰਾ ਹੈ, ਅੰਧਕਾਰ ਹੈ।
ਸਾਲ ਦੇ ਸਾਲ ਦੀਵਾਲੀ ਆਉਂਦੀ ਔਰ ਕਰੀਬਨ ਕਰੀਬਨ ਅਮਾਵਸ। ਇੱਕ ਪ੍ਰਤੀਕ ਚੁਣਿਆ ਗਿਆ ਹੈ, ਮਨੁੱਖ ਦੀ ਜ਼ਿੰਦਗੀ ਅਮਾਵਸ ਦੀ ਤਰ੍ਹਾਂ ਹੈ, ਮਸਿਆ ਦੀ ਤਰ੍ਹਾਂ ਹੈ। ਰਾਤ ਵੀ ਪਰ ਹਨੇਰੀ ਰਾਤ। ਪੂਰਨਮਾਸ਼ੀ ਦੀ ਰਾਤ ਨੂੰ ਦੀਵਾਲੀ ਨਹੀਂ ਆਉਂਦੀ। ਹੁਣ ਤੇ ਰੱਬ ਨੇ ਹੀ ਦੀਵਾਲੀ ਕੀਤੀ ਹੁੰਦੀ ਹੈ, ਚੰਨ ਚਾੜਿਆ ਹੁੰਦਾ ਹੈ। ਸਾਨੂੰ ਦੀਵੇ ਜਲਾਉਣ ਦੀ ਕੀ ਲੋੜ? ਉਹਨੇ ਇੱਕ ਵੱਡਾ ਦੀਵਾ ਜਲਾ ਛੱਡਿਆ ਰਾਤ ਨੂੰ, ਪੂਰਨਮਾਸ਼ੀ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅਮਾਵਸ ਦੇ ਵਿੱਚ ਕਿਉਂ ਦੀਵਾਲੀ ਆਉਂਦੀ ਹੈ? ਇੱਕ ਪ੍ਰਤੀਕ ਚੁਣਿਆ ਗਿਆ ਹੈ। ਐ ਮਨੁੱਖ, ਤੂੰ ਮਸਿਆ ਦੇ ਰਾਤ ਦੀ ਤਰ੍ਹਾਂ ਹੈ। ਤੇ ਮਸਿਆ ਦੀ ਰਾਤ 8 ਘੰਟੇ, 10 ਘੰਟੇ, 12 ਘੰਟੇ ਦੀ ਹੋਵੇਗੀ, ਔਰ ਕਿੰਨੀ ਕੁ ਹੋਵੇਗੀ? 14 ਘੰਟੇ ਦੀ ਹੋ ਜਾਏ। ਕਦੀ ਦਿਨ ਵੱਡੇ ਹੁੰਦੇ ਨੇ, ਕਦੀ ਰਾਤਾਂ ਵੱਡੀਆਂ ਹੁੰਦੀਆਂ। ਜ਼ਿੰਦਗੀ ਦੇ 'ਚ ਜਿਹੜੀ ਮਸਿਆ ਦੀ ਰਾਤ ਹੈ, ਕਈ ਦਫਾ ਜਨਮ ਤੋਂ ਲੈ ਕੇ ਮਰਨ ਤੱਕ ਚੱਲਦੀ ਹੈ, ਕਦੀ ਦੀਵਾ ਜਲਦਾ ਹੀ ਨਹੀਂ, ਚਾਨਣਾ ਹੁੰਦਾ ਹੀ ਨਹੀਂ। ਬੜੀ ਲੰਬੀ ਰਾਤ ਹੈ, ਬੜਾ ਲੰਬਾ ਅੰਧੇਰਾ ਹੈ। ਅੰਧੇਰੇ ਰਾਹ ਨਾ ਕੋਈ, ਹਉ ਬਾਲ ਵਿਪੁੰਨੀ ਹੋਈ, ਅੰਧੇਰੇ ਰਾਹ ਨਾ ਕੋਈ। ਅੰਧੇਰੇ 'ਚ ਰਸਤਾ ਦਿਖਾਈ ਨਹੀਂ ਦਿੰਦਾ ਤਾਂ ਚੱਲਾਂਗੇ ਕੀ, ਕਿਸ ਤਰ੍ਹਾਂ ਚੱਲਾਂਗੇ? ਮੈਂ ਅਕਸਰ ਅਰਜ਼ ਕਰਦਾ ਹੁੰਦਾ, ਅੰਧੇਰੇ ਤੋਂ ਵੱਡਾ ਕੋਈ ਪਰਦਾ ਨਹੀਂ ਹੈ, ਕੋਈ ਪਰਦਾ ਨਹੀਂ ਹੈ। ਅੰਧੇਰੇ 'ਚ ਪਹਾੜ ਨਹੀਂ ਦਿਖਾਈ ਦਿੰਦੇ, ਅੰਧੇਰੇ 'ਚ ਦਰਿਆ ਨਹੀਂ ਦਿਖਾਈ ਦਿੰਦਾ। ਭਾਵੇਂ ਤਿੰਨ ਹਿੱਸੇ ਪਾਣੀ ਹੈ ਸਮੁੰਦਰ, ਰਾਤ ਦੇ ਸਮੁੰਦਰ ਵੀ ਨਹੀਂ ਦਿਖਾਈ।
Gyan Da Sagar, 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 Gyan Da Sagar.